ਸਮਾਂ ਪਾਣੀ ਵਰਗਾ ਹੈ, ਜਿਹੜਾ ਇੱਕ ਵਾਰੀ ਲੰਘ ਗਿਆ, ਕਦੇ ਵਾਪਸ ਨਹੀਂ ਆਉਂਦਾ। ਜੇ ਤੁਸੀਂ ਬਾਜ਼ਾਂ ਨਾਲ ਉੱਡਣਾ ਚਾਹੁੰਦੇ ਹੋ ਤਾਂ ਬੱਤਖਾਂ ਨਾਲ ਤੈਰਨਾ ਛੱਡ ਦਿਓ। ਗਲਤੀਆਂ ਇਸ ਗੱਲ ਦਾ ਸਬੂਤ ਹਨ ਕਿ ਤੁਸੀਂ ਕੋਸ਼ਿਸ਼ ਕਰ ਰਹੇ ਹੋ। ਜੇਕਰ ਤੁਸੀਂ ਕਿਸੇ ਵਿਅਕਤੀ ਦਾ ਅਸਲੀ ਚਿਹਰਾ ਦੇਖਣਾ ਚਾਹੁੰਦੇ ਹੋ ਤਾਂ ਉਸ ਨਾਲ ਨਫ਼ਰਤ ਕਰੋ। ਮਾੜੇ ਹਾਲਾਤ ਹੀ ਆਦਮੀ ਨੂੰ ਮਜ਼ਬੂਤ ਬਣਾਉਂਦੇ ਨੇ। ਮਜ਼ਬੂਤ ਆਦਮੀ ਦਾ ਅਤੀਤ ਕਦੇ ਵੀ ਆਸਾਨ ਨਹੀਂ ਹੁੰਦਾ। ਆਲੋਚਨਾ ਸੁਣ ਕੇ ਸਬਰ ਰੱਖਣ ਵਾਲਿਆਂ ਨੂੰ ਹਰਾਉਣਾ ਬਹੁਤ ਔਖਾ ਹੈ। ਹਮੇਸ਼ਾ ਖੁਸ਼ ਰਹੋ, ਖਾਸ ਕਰਕੇ ਉਹਨਾਂ ਲਈ ਜੋ ਤੁਹਾਨੂੰ ਖੁਸ਼ ਦੇਖਣਾ ਚਾਹੁੰਦੇ ਨੇ। ਜੇਕਰ ਲੋਕ ਤੁਹਾਡੇ ਸੁਪਨਿਆਂ ਤੇ ਹੱਸਦੇ ਨਹੀਂ ਤਾਂ ਤੁਹਾਡੇ ਸੁਪਨੇ ਬਹੁਤ ਛੋਟੇ ਨੇ। ਇੱਕ ਮਹਾਨ ਦਿਮਾਗ ਉਹੀ ਹੈ ਜਿਹੜਾ ਭੁੱਲਣਾ ਅਤੇ ਅੱਗੇ ਵਧਣਾ ਜਾਣਦਾ ਹੈ। ਬਦਲਾ ਲੈਣ ਲਈ ਕਿਸੇ ਨੂੰ ਮਾਰਨ ਦੀ ਲੋੜ ਨਹੀਂ, ਉਸ ਦੀ ਉਮੀਦ ਤੋੜ ਦਿਓ, ਉਹ ਆਪਣੇ ਆਪ ਹੀ ਖਤਮ ਹੋ ਜਾਵੇਗਾ। ਔਖੇ ਵੇਲੇ ਦੋਸਤ ਦੀ ਚੁੱਪ ਇੱਕ ਝੂਠ ਦੇ ਬਰਾਬਰ ਹੁੰਦੀ ਹੈ। ਜਿਨ੍ਹਾਂ ਨੇ ਗਰਮੀਆਂ ਅਤੇ ਸਰਦੀਆਂ ਨੂੰ ਖਿੜਕੀ ਵਿੱਚੋਂ ਹੀ ਦੇਖਿਆ ਹੋਵੇ ਅਤੇ ਭੁੱਖ ਬਾਰੇ ਸਿਰਫ਼ ਕਿਤਾਬਾਂ ਵਿੱਚ ਹੀ ਪੜ੍ਹਿਆ ਹੋਵੇ, ਉਹ ਆਮ ਆਦਮੀ ਦੀ ਅਗਵਾਈ ਨਹੀਂ ਕਰ ਸਕਦਾ। ਸਭ ਤੋਂ ਵੱਡੀ ਗਲਤੀ ਦੂਜਿਆਂ ਦੀਆਂ ਗਲਤੀਆਂ ਵਿੱਚ ਦਿਲਚਸਪੀ ਲੈਣਾ। ਰੱਬ ਤੇ ਭਰੋਸਾ ਰੱਖੋ, ਰੱਬ ਉਹ ਦਰਵਾਜ਼ਾ ਵੀ ਖੋਲ੍ਹ ਦਿੰਦਾ ਹੈ ਜਿਹੜਾ ਸਾਨੂੰ ਕਦੇ ਦਿਖਾਈ ਨਹੀਂ ਦਿੰਦਾ। ਕਾਲੇ ਰੰਗ ਨੂੰ ਮਾੜਾ ਮੰਨਿਆ ਜਾਂਦਾ ਹੈ, ਪਰ ਹਰ ਬਲੈਕ ਬੋਰਡ ਬੱਚਿਆਂ ਦਾ ਭਵਿੱਖ ਰੋਸ਼ਨ ਕਰਦਾ ਹੈ। ਉਹ ਕਰੋ ਜੋ ਤੁਹਾਡੇ ਲਈ ਸਹੀ ਹੈ, ਨਾ ਕਿ ਉਹ ਜਿਹੜਾ ਲੋਕਾਂ ਲਈ ਸਹੀ ਹੈ। ਹਰ ਕਿਸੇ ਨੂੰ ਸਭ ਕੁਝ ਨਾ ਦੱਸੋ, ਹੋ ਸਕਦਾ ਤੁਸੀਂ ਆਪਣੇ ਦੁਸ਼ਮਣ ਨੂੰ ਆਪਣੀਆਂ ਕਮਜ਼ੋਰੀਆਂ ਦੱਸ ਰਹੇ ਹੋਵੋ। ਉਸ ਵਿਅਕਤੀ ਨੂੰ ਕਦੇ ਨਾ ਭੁੱਲੋ ਜਿਹੜਾ ਹਨੇਰੇ 'ਚ ਤੁਹਾਡੇ ਲਈ ਇੱਕ ਮੋਮਬੱਤੀ ਲੈ ਕੇ ਆਇਆ ਹੋਵੇ। ਹਰ ਪੋਜ਼ੀਟਿਵ ਵਿਚਾਰ ਇੱਕ ਖਾਮੋਸ਼ ਪ੍ਰਾਰਥਨਾ ਹੈ ਜਿਹੜਾ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ।
ਅੱਜ ਦਾ ਦੋਸਤ ਕੱਲ੍ਹ ਨੂੰ ਦੁਸ਼ਮਣ ਵੀ ਬਣ ਸਕਦਾ ਹੈ, ਇਸ ਲਈ ਸਾਵਧਾਨ ਰਹੋ। ਸਬਰ ਹਮੇਸ਼ਾ ਹੀ ਹੱਲ ਨਹੀਂ ਹੁੰਦਾ, ਕਈ ਵਾਰ ਦਿਸ਼ਾ ਬਦਲਣੀ ਪੈਂਦੀ ਹੈ। ਜੀਭ ਦੀ ਕੋਈ ਹੱਡੀ ਨਹੀਂ ਹੁੰਦੀ, ਪਰ ਇਹ ਦਿਲ ਨੂੰ ਤੋੜ ਸਕਦੀ ਹੈ, ਇਸ ਲਈ ਆਪਣੇ ਸ਼ਬਦਾਂ ਦੀ ਸਹੀ ਵਰਤੋਂ ਕਰੋ। ਉਹਨਾਂ ਲਈ ਸਫਲ ਬਣੋ ਜੋ ਤੁਹਾਨੂੰ ਅਸਫਲ ਦੇਖਣਾ ਚਾਹੁੰਦੇ ਨੇ। ਬਿਨਾਂ ਮੁਸ਼ਕਲਾਂ ਦੇ ਜਿੱਤਣਾ ਸਿਰਫ ਜਿੱਤ ਹੈ, ਪਰ ਮੁਸ਼ਕਲਾਂ ਦੇ ਨਾਲ ਜਿੱਤਣ ਨਾਲ ਇਤਿਹਾਸ ਬਣਦਾ ਹੈ। ਜੇਕਰ ਕੋਈ ਬਿਨਾਂ ਕਾਰਨ ਤੁਹਾਡਾ ਦੁਸ਼ਮਣ ਬਣ ਜਾਂਦਾ ਹੈ, ਤਾਂ ਸਮਝੋ ਤੁਹਾਡੇ ਵਿੱਚ ਕੋਈ ਖਾਸ ਗੱਲ ਹੈ। ਔਖਾ ਸਮਾਂ ਹਮੇਸ਼ਾ ਸੱਚੇ ਦੋਸਤ ਦੀ ਪਹਿਚਾਣ ਕਰਾਉਂਦਾ ਹੈ। ਜ਼ਿੰਦਗੀ ਚਾਲੀ ਸਾਲ ਤੋਂ ਬਾਅਦ ਸ਼ੁਰੂ ਹੁੰਦੀ ਹੈ, ਇਸ ਤੋਂ ਪਹਿਲਾਂ ਅਸੀਂ ਅਭਿਆਸ ਕਰ ਰਹੇ ਹੁੰਦੇ ਹਾਂ। ਜ਼ਿੰਦਗੀ ਵਿੱਚ ਹਮੇਸ਼ਾ ਮੁਸ਼ਕਲਾਂ ਆਉਣਗੀਆਂ, ਉਹਨਾਂ ਨੂੰ ਹੱਲ ਕਰਕੇ ਜ਼ਿੰਦਗੀ ਦਾ ਆਨੰਦ ਲੈਣਾ ਸਿੱਖੋ। ਜਿਹੜਾ ਬੰਦਾ ਦਿਲ ਦਾ ਸਾਫ਼ ਹੁੰਦਾ ਹੈ, ਉਸ ਨੂੰ ਇਸ ਸਮਾਜ ਵਿੱਚ ਮੂਰਖ ਕਿਹਾ ਜਾਂਦਾ ਹੈ। ਔਖਾ ਰਾਸਤਾ ਵੱਡੀ ਮੰਜ਼ਿਲ ਦੀ ਨਿਸ਼ਾਨੀ ਹੁੰਦਾ ਹੈ। ਜਿਹੜੀਆਂ ਚੀਜ਼ਾਂ ਤੁਹਾਨੂੰ ਦੁਖੀ ਕਰਦੀਆਂ ਨੇ, ਉਹੀ ਤੁਹਾਨੂੰ ਮਜ਼ਬੂਤ ਬਣਾਉਂਦੀਆਂ ਨੇ। ਖਾਲੀ ਜੇਬ ਜ਼ਿੰਦਗੀ ਸਵਾਰਦੀ ਹੈ ਤੇ ਭਰੀ ਜੇਬ ਜ਼ਿੰਦਗੀ ਬਰਬਾਦ ਕਰ ਦਿੰਦੀ ਹੈ।